ਥੋੜ੍ਹੀ ਚੱਕੀ ਆ, ਥੋੜ੍ਹੀ ਨਹੀਂ, ਬਾਹਲੀ ਜ਼ਿਆਦੀ। ਪਰ ਜਿਹੜੀ ਸਟਾਰਟਿੰਗ ਆ ਨਾ ਫਿਲਮ ਦੀ, ਘੰਟਾ ਇੱਕ ਨਰੈਣੇ ਦੇ ਵਿਆਹ ਤੇ ਲਾਤਾ। ਜਿਹੜੀ ਪਹਿਲਾਂ ਫਿਲਮ ਬਿਲਕੁਲ ਸਲੋ ਗਈ ਆ, ਯਾਨੀ ਕਿ 60% ਸਿਨੇਮਾ ਭਰਿਆ ਸੀ, 40% ਜੇ ਮੂਹਰਲੀਆਂ ਚਾਰ ਰੋਆਂ ਪੰਜਾਂ ਦੀ ਗੱਲ ਕਰੀਏ, ਬਿਲਕੁਲ ਖਾਲੀ ਸੀਗੀਆਂ।
ਇਹ ਮੂਵੀ ਨੂੰ, ਅੰਗਰੇਜ਼ ਨੂੰ, ਲਵ ਪੰਜਾਬ ਨੂੰ, ਹੋਰ ਪੰਜ ਸੱਤ ਫਿਲਮਾਂ ਦੇ ਮੈਂ ਨਾਂ ਦੱਸ ਸਕਦਾ ਕਿ ਉਹਨਾਂ ਨੂੰ ਚੱਕ ਲਈਏ। ਮੂਵੀ ਸ਼ੁਰੂ ਹੁੰਦੀ ਆ, ਪੂਰੀ ਮੂਵੀ ਵਿਆਹ ਤੇ ਚੱਲਦੀ ਆ 1 ਘੰਟਾ ਲਗਾਤਾਰ। 2 ਘੰਟੇ 10 ਮਿੰਟ ਦੀ ਮੂਵੀ ਆ, 1 ਘੰਟਾ, ਸਵਾ ਘੰਟਾ ਤੁਸੀਂ ਵਿਆਹ ਤੇ ਬਰਬਾਦ ਕਰ ਦਿੱਤਾ। ਜਿਹੜੀ ਇਹ ਫਿਲਮ ਆ, ਜੇ ਅਸੀਂ ਵੈਸੇ ਇੱਕ ਗੱਲ ਕਰੀਏ ਤੇ ਪੰਜ ਚਾਰ ਸਟੋਰੀਆਂ ਨੂੰ ਲਾ ਕੇ ਇੱਕ ਖਿਚੜੀ ਦੀ ਤਰ੍ਹਾਂ ਪੇਸ਼ ਕੀਤੀ ਗਈ ਆ ਲੋਕਾਂ ਦੇ ਅੱਗੇ।
ਜਿੱਥੇ ਆਪਣਾ ਘੂਕਰ ਤੇ ਸੁੱਚਾ ਜਦੋਂ ਕੁਸ਼ਤੀ ਲੜਦੇ ਆ, ਉੱਥੇ ਇੱਕ ਕੁੜੀ ਮਾਡਲ ਦਿਖਾ ਦਿੱਤੀ।
ਹਾਂਜੀ।
ਹਨਾ?
ਗੋਰੀ, ਗੋਰੀ, ਹਾਂਜੀ।
ਗੋਰੀ ਜੀ, ਹਨਾ? ਵੀ ਉਹਨਾਂ ਦਿਨਾਂ ਦੇ ਵਿੱਚ ਕਿੱਥੋਂ ਗੋਰੀਆਂ ਆ ਗਈਆਂ? ਜੇ ਦੇਖੀਏ ਤੇ ਛੋਟੀਆਂ ਛੋਟੀਆਂ ਨਾ ਕਮੀਆਂ ਨੂੰ ਛੱਡਦੇ ਹੋਏ ਰਲਾ ਮਿਲਾ ਕੇ ਫਿਲਮ ਠੀਕ ਆ। ਜੇ ਕਹਿ ਦਈਏ ਵੀ ਸਿਰਾ ਜਾਂ ਐਂਡ ਜਾਂ ਅੱਤ, ਨਹੀਂ, ਫਿਰ ਅਸੀਂ ਆਪਣੇ ਆਪ ਨਾਲ ਝੂਠ ਮਾਰਾਂਗੇ।
ਫਿਰ ਐਕਚੁਅਲ ਦੇ ਵਿੱਚ ਜਿਹੜਾ ਐਂਡ ਕੀਤਾ ਆ ਨਾ, ਉਹ ਉਹਦੇ ਘਰ ਦੇ ਮੂਹਰੇ, ਐਕਚੁਅਲ ਦੇ ਵਿੱਚ ਉਹਦੀ ਪੱਤੀ ਦੇ ਵਿੱਚ ਸਪੈਸ਼ਲ ਅਖਾੜਾ ਲਵਾ ਕੇ ਉੱਥੇ ਫਾਈਟ ਹੋਈ ਸੀ।
ਜਿਨ੍ਹਾਂ ਨੇ